ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਕਰਦੇ ਹਾਂ ਜੀ ਅੱਜ ਦਾ ਨਵਾਂ ਬਲੌਗ ਸ਼ੁਰੂ, ਤੇ ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਦਿਨੇ ਨਵੇਂ ਬਲੌਗ ਦੇ ਵਿੱਚ। ਰਾਤ ਫੇਰ ਪੈ ਗਿਆ ਜੀ ਆਪਣੇ ਮੀਂਹ ਤੇ ਨਾਲੇ ਆਈ ਹਨੇਰੀ, ਤੇ ਹੁਣ ਨਿਖਰਿਆ ਹੋਇਆ ਦਿਨ ਬਹੁਤ ਸੋਹਣਾ। ਹੁਣ ਧੁੱਪ ਨਿਕਲੀ ਹੈ, ਅਸਮਾਨ ਸਾਫ਼ ਹੈ ਬਿਲਕੁਲ। ਤੇ ਨਾਲੇ ਤੁਹਾਨੂੰ ਦਿਖਾਉਂਦੇ ਹਾਂ ਰਾਤ ਦਾ ਮੌਸਮ, ਰਾਤ ਕਿਵੇਂ ਹੋਈ ਤੀ ਆ, ਬਹੁਤ ਜ਼ਿਆਦਾ ਬੱਦਲ ਤੀ, ਉਹ ਵੀ ਦਿਖਾਉਂਦੇ ਆਂਗੇ। ਰਾਤ ਅਸੀਂ ਵੀਡੀਓ ਬਣਾ ਲਈ ਤੀ। ਲਓ ਜੀ, ਦੇਖੋ ਕੱਲ੍ਹ ਸ਼ਾਮ ਦਾ ਮੌਸਮ। ਕੱਲ੍ਹ ਨੂੰ ਬਹੁਤ ਜ਼ਿਆਦਾ ਬੱਦਲ ਹੋ ਗਿਆ ਰਾਤ, ਮੀਂਹ ਵੀ ਆਇਆ, ਹਨੇਰੀ ਵੀ ਆਈ, ਤੇ ਉਦੋਂ ਬਲੌਗ ਆਪਾਂ ਨੇ ਐਡਿਟ ਕਰਤਾ ਤੀ, ਤਾਂ ਕਰਕੇ ਮੈਂ ਵੀਡੀਓ ਬਣਾ ਕੇ ਰੱਖ ਲਈ। ਮੈਂ ਕਿਹਾ ਆਪਾਂ ਕੱਲ੍ਹ ਵਾਲੇ ਬਲੌਗ ਦੇ ਵਿੱਚ ਦਿਖਾਵਾਂਗੇ। ਮੌਸਮ ਬਹੁਤ ਸੋਹਣਾ ਹੋਇਆ ਹੋਇਆ ਸੀਗਾ। ਦੇਖੋ ਜੀ, ਕਿੰਨਾ ਬੱਦਲ ਹੈ, ਤੇ ਰਾਤ ਨੂੰ ਹਨੇਰੀ ਵੀ ਕਾਫੀ ਆਈ ਤੇ ਮੀਂਹ ਵੀ ਕਾਫੀ ਆਇਆ। ਮੌਸਮ ਬਹੁਤ ਸੋਹਣਾ ਹੋਇਆ ਹੋਇਆ, ਠੰਡਾ ਠੰਡਾ। ਦੇਖੋ ਕਿੰਨਾ ਘੈਂਟ ਲੱਗ ਰਿਹਾ ਹੈ। ਦੇਖੋ ਜੀ, ਕਾਲੇ ਕਾਲੇ ਬੱਦਲ ਬਹੁਤ ਸੋਹਣੇ ਲੱਗਦੇ ਨੇ ਜੀ। ਤੇ ਇੱਧਰ ਹੀ ਬੈਠ ਕੇ ਆਪਾਂ ਨੇ ਅੱਜ ਸਾਰਾ ਦਿਨ ਉਹ ਕਰਨਾ ਹੈ। ਅੱਜ ਜਾਣਾ ਆਉਣਾ ਕਿਤੇ ਨਹੀਂ, ਬਸ ਘਰੇ ਹੀ ਆਪਣਾ ਲੰਘਣਾ ਟਾਈਮ। ਤੇ ਲਓ ਜੀ, ਪਹਿਲਾਂ ਮੇਰੇ ਯਾਦ ਨਹੀਂ ਰਿਹਾ, ਮੇਰੇ ਹੁਣ ਫੇਸਬੁੱਕ ਤੋਂ ਦੇਖ ਕੇ ਯਾਦ ਆਏਗਾ ਜੀ। ਅੱਜ ਭਗਤ ਪੂਰਨ ਸਿੰਘ ਜੀ, ਉਹਨਾਂ ਦਾ ਜਨਮ ਦਿਹਾੜਾ ਹੈਗਾ, ਤੇ ਸਾਰੀਆਂ ਸੰਗਤਾਂ ਨੂੰ ਭਗਤ ਪੂਰਨ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ, ਕਿਉਂਕਿ ਉਹਨਾਂ ਨੇ ਬਹੁਤ ਮਨੁੱਖਤਾ ਦੀ ਸੇਵਾ ਕੀਤੀ ਹੈ, ਹੈ ਨਾ, ਅੰਗਹੀਣਾਂ ਦੀ, ਬੇਸਹਾਰਿਆਂ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਹੈ, ਬਹੁਤ ਬਹੁਤ। ਤੇ ਇੱਕ ਰੱਬੀ ਰੂਹ ਸੀ, ਹੈ ਨਾ, ਭਗਤ ਪੂਰਨ ਸਿੰਘ ਜੀ। ਤੇ ਤੁਸੀਂ ਉਹਨਾਂ ਦੀ ਫੋਟੋ ਦੇਖ ਸਕਦੇ ਹੋ ਸਾਈਡ ਤੇ। ਤੇ ਸਾਰਿਆਂ ਨੂੰ ਉਹਨਾਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਾਂ। ਲਓ ਜੀ, ਆਜੋ, ਜਿਹਨੇ ਪ੍ਰਸਾਦੇ ਛਕਣੇ ਨੇ, ਪਤਾ ਲੱਗਿਆ ਛਕਣ। ਤੇ ਜਿਹਨੂੰ ਜਿਹਨੂੰ ਭੁੱਖ ਲੱਗੀ, ਆਜੋ। ਲਓ ਜੀ, ਮੈਂ ਹੁਣ ਜਾ ਕੇ ਆਉਣਾ ਥੋੜ੍ਹਾ ਜਿਹਾ ਡਾਕਖਾਨੇ, ਕੰਮ ਹੈ ਇੱਕ। ਕੱਲ੍ਹ ਗਏ ਤੇ ਕੱਲ੍ਹ ਛੁੱਟੀ ਤੀ ਡਾਕਖਾਨੇ ਦੇ ਵਿੱਚ, ਤੇ ਅੱਜ ਦੇਖਦੇ ਹਾਂ, ਜਾ ਕੇ ਆਉਂਦੇ ਜੇ ਮਿਲਣਗੇ। ਤੇ ਚਲੋ ਜੀ, ਮਿਲਦੇ ਹਾਂ ਡਾਕਖਾਨੇ ਜਾ ਕੇ। ਲਓ ਜੀ, ਇਹ ਸਾਡੇ ਪਿੰਡ ਦਾ ਡਾਕਘਰ, ਤੇ ਪਹੁੰਚ ਗਏ ਅਸੀਂ। ਬਸ ਇੱਥੇ ਆਪਦਾ ਕੰਮ ਥੋੜ੍ਹਾ ਜਿਹਾ ਕਰਕੇ ਫਿਰ ਚੱਲਦੇ ਹਾਂ ਘਰ ਨੂੰ। ਇਹ ਜੀ ਸਾਡੇ ਪਿੰਡ ਦਾ ਦਰਵਾਜ਼ਾ, ਧੂਰੀ ਵਾਲਾ ਦਰਵਾਜ਼ਾ ਇਹਨੂੰ ਕਹਿੰਦੇ ਨੇ।
ਲਓ ਜੀ, ਅਸੀਂ ਆਏ ਤੇ ਉਰੇ ਕੰਮ ਥੋੜ੍ਹਾ ਜਿਹਾ, ਘਰ ਦੇ ਹੀ ਕੰਮ ਜਿਹਾ ਸੀਗਾ, ਮੈਂ ਕਿਹਾ ਚੱਲ ਜਾਏ ਹਾਲੇ। ਤੇ ਤਾਂ ਕਰਕੇ ਸੁਸਾਇਟੀ ਦੀਆਂ ਕਾਪੀਆਂ ਦੀ ਕੋਈ ਚੈਕਿੰਗ ਵਗੈਰਾ ਹੁੰਦੀ ਹੈ ਇੱਥੇ, ਉਹ ਕਰਾਉਣ ਆਏ ਤੇ। ਲਓ ਜੀ, ਵੱਜ ਗਏ ਦੁਪਹਿਰ ਦੇ 3, ਆਪਾਂ ਚਾਹ ਪਾਣੀ ਪੀ ਲਿਆ, ਆਰਾਮ ਕਰ ਲਿਆ ਤੇ ਹੁਣ ਆਪਾਂ ਫੇਰ ਆ ਗਏ ਦੁਕਾਨ ਦੇ ਵਿੱਚ। ਤੇ ਹੁਣ ਆਪਾਂ ਕਰਾਂਗੇ ਜੀ ਨਾਮ ਅਨਾਉਂਸ, ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕੀਤੇ ਨੇ। ਤੇ ਸਭ ਤੋਂ ਪਹਿਲਾਂ ਗਰੇਵਾਲ ਪੰਜਾਬੀ ਟਰੈਵਲ ਵਾਲੇ ਵੀਰੇ ਨੇ ਕਰਿਆ। ਤੇ ਧੰਨਵਾਦ ਵੀਰੇ ਬਹੁਤ ਬਹੁਤ, ਤੁਸੀਂ ਹਰ ਰੋਜ਼ ਕਮੈਂਟ ਕਰਦੇ ਹੋ, ਬਲੌਗ ਦੇਖਦੇ ਹੋ, ਬਹੁਤ ਵਧੀਆ ਲੱਗਦਾ ਹੈ। ਤੁਸੀਂ ਆਪਦੇ ਸਮੇਂ ਦੇ ਵਿੱਚੋਂ ਸਾਡੇ ਲਈ ਸਮਾਂ ਕੱਢਦੇ ਹੋ ਥੋੜ੍ਹਾ ਜਿਹਾ, ਇਹਦੇ ਲਈ ਬਹੁਤ ਬਹੁਤ ਧੰਨਵਾਦ, ਲਵ you ਆ ਵੀਰੇ ਤੁਹਾਨੂੰ। ਤੇ ਦੂਸਰਾ ਆਪਾਂ ਨੂੰ ਕਮੈਂਟ ਆਇਆ ਹੈਗਾ ਜੀ ਭੈਣ ਬਲਜੀਤ ਕੌਰ ਦਾ, ਉਹਨਾਂ ਨੇ ਆਪਾਂ ਨੂੰ ਪੰਜ ਸੀ ਕਮੈਂਟ ਕਰੇ ਨੇ ਬਹੁਤ ਸੋਹਣੇ ਸੋਹਣੇ। ਤੇ ਧੰਨਵਾਦ ਭੈਣੇ ਬਹੁਤ ਬਹੁਤ, ਤੁਸੀਂ ਇੰਨਾ ਸਾਨੂੰ ਟਾਈਮ ਦਿੰਦੇ ਹੋ ਨਾ, ਸਾਡੇ ਲਈ ਟਾਈਮ ਕੱਢਦੇ ਹੋਗੇ। ਤੇ ਪਹਿਲਾ ਉਹਨਾਂ ਦੀ DP ਤੁਸੀਂ ਦੇਖ ਲਈ, ਹੁਣ ਦੇਖੋ ਪਹਿਲਾ ਕਮੈਂਟ ਉਹਨਾਂ ਦਾ। ਧੰਨਵਾਦ ਭੈਣੇ ਇੰਨਾ ਸੋਹਣਾ ਕਮੈਂਟ ਕਰਨ ਲਈ। ਤੇ ਉਸ ਤੋਂ ਬਾਅਦ ਹੁਣ ਚੈੱਕ ਕਰੋ ਜੀ ਦੂਸਰਾ ਕਮੈਂਟ। ਤੇ ਬਹੁਤ ਸੋਹਣਾ ਲੱਗਦਾ ਜਦੋਂ ਤੁਸੀਂ ਇੱਦਾਂ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ। ਧੰਨਵਾਦ ਭੈਣੇ, ਬਹੁਤ ਬਹੁਤ ਧੰਨਵਾਦ। ਇੱਦਾਂ ਹੀ ਆਪਣੇ ਭਰਾ ਨੂੰ ਐਪਰੀਸ਼ੀਏਟ ਕਰਦੇ ਰਹੋ, ਹੌਸਲਾ ਦਿੰਦੇ ਰਹੋ, ਬਹੁਤ ਵਧੀਆ ਲੱਗਦਾ ਹੈਗਾ। ਤੇ ਹੋਰਾਂ ਨੂੰ ਵੀ, ਨਵੇਂ ਮੈਂਬਰਾਂ ਨੂੰ ਬੇਨਤੀ ਹੈ, ਜ਼ਰੂਰ ਕਮੈਂਟ ਕਰਿਆ ਕਰੋ ਪਲੀਜ਼। ਥੋੜ੍ਹਾ ਜਿਹਾ ਟਾਈਮ ਕੱਢ ਲਿਆ ਕਰੋ ਆਪਣੇ ਭਰਾ ਲਈ, ਥੋੜ੍ਹਾ ਜਿਹਾ ਟਾਈਮ ਕੱਢ ਕੇ ਇੱਕ ਕਮੈਂਟ ਕਰਤਾ ਛੋਟਾ ਜਿਹਾ, ਉਹਦੇ ਨਾਲ ਚਲੋ ਸਾਨੂੰ ਬਹੁਤ ਹੌਸਲਾ ਮਿਲ ਜਾਂਦਾ ਹੈ ਨਾ। ਤੇ ਚਲੋ ਜੀ, ਦੇਖਦੇ ਇਸ ਤੋਂ ਬਾਅਦ ਹੁਣ ਆਪਾਂ ਹੋਰ ਕੀ ਕਰਨਾ ਤੇ ਕਿੱਧਰ ਨੂੰ ਜਾਣਾ ਹੈਗਾ। ਮਿਲਦੇ ਹਾਂ ਜੀ ਸ਼ਾਮ ਨੂੰ। ਲਓ ਜੀ, ਫੇਰ ਹੋ ਗਿਆ ਬੱਦਲ ਬਹੁਤ ਜ਼ਿਆਦਾ। ਹਰ ਰੋਜ਼ ਸ਼ਾਮ ਨੂੰ ਬੱਦਲ, ਮੀਂਹ, ਹਨੇਰੀ ਹੋ ਜਾਂਦਾ ਹੈਗਾ ਹਰ ਰੋਜ਼ ਹੀ। ਦੇਖੋ ਕਿੰਨਾ ਬੱਦਲ ਹੋ ਗਿਆ। ਸਵੇਰ ਦੀ ਬਹੁਤ ਸੋਹਣੀ ਧੁੱਪ ਨਿਕਲੀ ਹੋਈ ਸੀ ਤੇ ਹੁਣ ਦੇਖ ਸਕਦੇ ਹੋ ਤੁਸੀਂ ਬੱਦਲ ਹੀ ਬੱਦਲ ਹੈ।
ਲੱਗਦਾ ਵੀ ਸ਼ਾਮ ਨੂੰ ਫਿਰ ਮੀਂਹ ਜਾਂ ਹਨੇਰੀ ਪੱਕਾ ਆਊਗਾ। ਦੇਖੋ ਜੀ, ਆ ਗਿਆ ਮੀਂਹ। ਉਹ ਤੁਹਾਨੂੰ ਦਿਖਾਇਆ ਤੀ ਪਹਿਲਾਂ, ਬੱਦਲ ਹੋਇਆ ਪਿਆ ਕਾਫੀ। ਦੇਖੋ, ਮੋਟੀ ਮੋਟੀ ਕਣੀ ਦਾ ਮੀਂਹ ਆ ਗਿਆ ਪੂਰੇ ਜ਼ੋਰਾਂ ਦਾ। ਇੱਧਰ ਗਲੀ 'ਚ ਦੇਖੋ। ਦੇਖੋ ਜੀ, ਮੋਟੀ ਮੋਟੀ ਕਣੀ ਦਾ ਮੀਂਹ ਪੈ ਰਿਹਾ ਹੈਗਾ ਤੇ ਮੇਰਾ ਮੋਬਾਈਲ ਵੀ ਭਿੱਜ ਰਿਹਾ ਹੈ। ਤੂਫਾਨ, ਮੀਂਹ, ਹਨੇਰੀ, ਗੜੇ। ਦੇਖੋ। ਆ ਬਾਹਰ ਲਾਈਂ ਛੋਟਾ, ਛੋਟਾ, ਛੋਟਾ। ਬੱਲੇ, ਬੱਲੇ, ਬੱਲੇ। ਹਾਂ, ਹਾਂ।
ਆ ਰਸੋਈ ਦਾ ਬਾਹਰ ਲਾ ਦੇ ਮਾੜਾ ਮੇਰਾ। ਆ ਰਸੋਈ ਦਾ ਬਾਹਰ।
ਦੇਖੋ ਜੀ। ਲਓ ਜੀ, ਸ਼ਾਮ ਹੋ ਗਈ, ਮੀਂਹ ਉਤਰਿਆ ਬਹੁਤ ਜ਼ਿਆਦੇ ਤੇ ਹਨੇਰੀ ਹੈ ਨਾਲ। ਤੇ ਹੁਣ ਆਪਾਂ ਕਰ ਦਿਆਂਗੇ ਅੱਜ ਦੇ ਬਲੌਗ ਦਾ ਇੱਥੇ ਐਂਡ। ਤੇ ਉਮੀਦ ਹੈ ਤੁਹਾਨੂੰ ਸਾਡਾ ਬਲੌਗ ਪਸੰਦ ਆਊਗਾ। ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।